ਈ ਬਠਿੰਡੇ ਤੋਂ ਚੱਲ ਕੇ ਆ ਰਿਹਾ ਸੀਗਾ ਜੀ ਤੇ ਮੈਂ ਦਰਾਇਆਂ ਦੇ ਨੇੜੇ ਸੀਗਾ ਤੇ ਮੇਰੀ ਕਰੀਮਨ ਗੱਡੀ 70 75 ਦੀ ਸਪੀਡ ਤੇ ਸੀਗੀ ਤੇ ਆਉਂਦੇ ਇਹਦੀ ਸਾਫਟ ਟੁੱਟ ਗਈ ਜੋ ਕਿ ਉਹਦੇ ਚ ਪ੍ਰੈਸ਼ਰ ਪਾਇਪ ਚ ਵੱਜੀ ਹੈ ਪ੍ਰੈਸ਼ਰ ਪਾਇਪ ਵੀ ਟੁੱਟ ਗਈ ਜੀ ਤੇ ਗੱਡੀ ਬ੍ਰੇਕਾਂ ਫੇਲ ਹੋ ਗਈਆਂ ਜੋ ਕਿ ਮੈਂ ਗੱਡੀ ਪੁਲ ਤੋਂ ਡਾਊਨ ਉੱਤਰਦੇ ਗੱਡੀ ਬ੍ਰੇਕਾਂ ਫੇਲ ਹੋਣ ਕਰਕੇ ਵੀ ਮੈਂ ਫੁੱਟਪਾਥ ਨਾਲ ਲਾਉਂਦੇ ਲਾਉਂਦੇ ਹੌਲੀ ਹੌਲੀ ਗੱਡੀ ਰੁਕੀ ਸੀ ਸਪੀਡ ਸੀਗੀ ਗੱਡੀ 2.2 ਕਿਲੋਮੀਟਰ ਤੇ ਜਾ ਕੇ ਰੁਕੀ ਆ ਗੱਡੀ ਜੀ ਤੇ ਕਨੈਕਟਰ ਨੇ ਹੌਲੀ ਜਦੋਂ ਪੁਲ ਤੇ ਚੜਨ ਲੱਗੇ ਹੌਲੀ ਹੋਈ ਫੇਰ ਭੱਜ ਕੇ ਪਿੱਛੇ ਓਟਾ ਲਾਇਆ ਗੱਡੀ ਫੇਰ ਰੁਕੀ ਜੀ ਤੇ ਅੱਗੇ ਟਰੱਕ ਸੀਗਾ ਟਰੱਕ ਤੋਂ ਵੀ ਬਚਾਈ ਤੇ ਸਵਾਰੀਆਂ ਦੀ ਵੀ ਕੋਈ ਸੱਟ ਵੇਟ ਨਹੀਂ ਵੱਜ ਚਤ ਹੈਗੀ ਜੀ ਤੇ ਉਹ ਦੋ ਕਾਰਾਂ ਵਾਲੇ ਸੀ ਬਾਈ ਉਹ ਮੈਨੂੰ ਬਹੁਤ ਜ਼ਿਆਦਾ ਕਟ ਮਾਰ ਕਰ ਗਏ ਮੇਰੀ ਦੇ ਨਾਲੇ ਮੇਰਾ ਪਰਸ ਲੈ ਕੇ ਖੋ ਕੇ ਬਈ ਤੇ ਦੋ ਜਣੇ ਦੋ ਕਾਰਾ ਸੀਗੀਆਂ ਬਈ ਤੇ ਆ ਮੇਰੇ ਕੁੜਤਾ ਵੀ ਬਾ ਦੇਖੋ ਮੈਨੇ ਬਹੁਤ ਜ਼ਿਆਦਾ ਮਾਰੀਆਂ ਉਹਨਾਂ ਨੇ ਮੈਂ ਇਸ ਜਸਵਿੰਦਰ ਸਿੰਘ ਸੜਕ ਸੁਰੱਖਿਆ ਫੋਰਸ ਗੁਰਾਇਆ ਫਲੋਰ ਮੇਨ ਜੀਟੀ ਰੋਡ ਹਾਈਵੇ ਤੇ ਤਨਾਦਿਆ ਸਾਨੂੰ ਕੋਈ ਥਾਣਾ ਗੁਰਾਇਆ ਤੋਂ ਮੈਸੇਜ ਮਿਲਿਆ ਸੀ ਕਿ ਇੱਕ ਵਾਸਿਆ ਨਿੱਜੀ ਕੰਪਨੀ ਦੇ ਐਮ ਐਚਟੀ ਐਕਸਪ੍ਰੈਸ ਤੇ ਇੱਕ ਕਾਰ ਨਾਲ ਹਿੱਟ ਕਰ ਗਈ ਆ ਜਿਦੇ ਵਿੱਚ ਜਾਨੀਮਾਲੀ ਨੁਕਸਾਨ ਕੋਈ ਨਹੀਂ ਹੋਇਆ ਤੇ ਮੌਕੇ ਤੇ ਡਿਊਟੀ ਅਫਸਰ ਸਰੇਂਦਰਪਾਲ ਖਾਣਾ ਗਰਾਇਆ ਨੂੰ ਬੁਲਾਇਆ ਗਿਆ ਭਾਈ ਬਠਿੰਡੇ ਤੋਂ ਚੱਲ ਕੇ ਆ ਰਿਹਾ ਸੀਗਾ ਜੀ ਤੇ ਮੈਂ ਗਰਾਇਆ ਦੇ ਨੇੜੇ ਸੀਗਾ ਤੇ ਮੇਰੀ ਕਰੀਮਨ ਗੱਡੀ 70 75 ਦੀ ਸਪੀਡ ਤੇ ਸੀਗੀ ਤੇ ਆਉਂਦੇ ਇਹਦੀ ਸਾਫਟ ਟੁੱਟ ਗਈ ਜੋ ਕਿ ਉਹਦੇ ਚ ਪ੍ਰੈਸ਼ਰ ਪਾਈਪ ਚ ਵੱਜੀ ਹੈ ਪ੍ਰੈਸ਼ਰ ਪਾਈਪ ਵੀ ਟੁੱਟ ਗਈ ਜੀ ਤੇ ਗੱਡੀ ਬ੍ਰੇਕਾਂ ਫੇਲ ਹੋ ਗਈਆਂ ਜੋ ਕਿ ਮੈਂ ਗੱਡੀ ਪੁਲ ਤੋਂ ਡਾਊਨ ਉੱਤਰਦੇ ਗੱਡੀ ਬ੍ਰੇਕਾਂ ਫੇਲ ਹੋਣ ਕਰਕੇ ਵੀ ਮੈਂ ਫੁੱਟਪਾਥ ਨਾਲ ਲਾਉਂਦੇ ਲਾਉਂਦੇ ਹੌਲੀ-ਹੌਲੀ ਗੱਡੀ ਰੁਕ ਗਈ ਸੀ ਸਪੀਡ ਸੀਗੀ ਗੱਡੀ 2.2 km ਤੇ ਜਾ ਕੇ ਰੁਕੀ ਹੈ ਗੱਡੀ ਜੀ ਤੇ ਕਨੈਕਟਰ ਨੇ ਹੌਲੀ ਜਦੋਂ ਪੁਲ ਤੇ ਚੜਨ ਲੱਗੇ ਹੌਲੀ ਹੋਈ ਫੇਰ ਭੱਜ ਕੇ ਪਿੱਛੇ ਓਟਾ ਲਾਇਆ ਗੱਡੀ ਫੇਰ ਰੁਕੀ ਜੀ ਤੇ ਉਹਗੇ ਟਰੱਕ ਸੀਗਾ ਟਰੱਕ ਤੋਂ ਵੀ ਬਚਾਈ ਤੇ ਸਵਾਰੀਆਂ ਦੀ ਵੀ ਕੋਈ ਸੱਟ ਵੇਟ ਨਹੀਂ ਲੱਗ ਚਤ ਗਈ ਤੇ ਉਹ ਦੋ ਕਾਰਾਂ ਵਾਲੇ ਸੀ ਬਾਈ ਉਹ ਮੈਨੂੰ ਬਹੁਤ ਜ਼ਿਆਦਾ ਕੁੱਟ ਮਾਰ ਕਰ ਗਏ ਮੇਰੀ ਤੇ ਨਾਲੇ ਮੇਰਾ ਪਰਸ ਲੈ ਗਏ ਖੋ ਕੇ ਬਾਈ ਤੇ ਦੋ ਜਣੇ ਦੋ ਕਾਰਾਂ ਸੀਗੀਆਂ ਬਾਈ ਤੇ ਆ ਮੇਰਾ ਕੁੜਤਾ ਵੀ ਵਾ ਦੇਖੋ ਮੈਨੇ ਬਹੁਤ ਜ਼ਿਆਦਾ ਮਾਰਿਆ ਉਹਨਾਂ ਨੇ ਮੈਂ ਇਸ ਜਸਵਿੰਦਰ ਸਿੰਘ ਸੜਕ ਸੁਰੱਖਿਆ ਫੋਰਸ ਗੁਰਾਇਆਂ ਫਲੋਰ 메ਨ ਜੀਟੀ ਰੋਡ ਹਾਈਵੇ ਤੇ ਤਨਾਦਿਆ ਸਾਨੂੰ ਕੋਈ ਥਾਣਾ ਗੁਰਾਇਆਂ ਤੋਂ ਮੈਸੇਜ ਮਿਲਿਆ ਸੀ ਕਿ ਇੱਕ বাস ਆ ਨਿੱਜੀ ਕੰਪਨੀ ਦੇ ਐਮ ਐਚਟੀ ਐਕਸਪ੍ਰੈਸ ਤੇ ਇੱਕ ਕਾਰ ਨਾਲ ਹਿੱਟ ਕਰ ਗਈ ਆ ਜਿਹਦੇ ਵਿੱਚ ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ ਤੇ ਮੌਕੇ ਤੇ ਡਿਊਟੀ ਅਫਸਰ ਸ੍ਰਿੰਦਰਪਾਲ ਥਾਣਾ ਗੁਰਾਇਆਂ ਨੂੰ ਬੁਲਾਇਆ ਗਿਆ